ਗੁਰੂ ਪਿਆਰੀ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਹਰੀਕੇ ਹੈੱਡਵਰਕਸ ਤੇ ਦੋ ਦਰਿਆਵਾਂ ਦਾ ਸੁਮੇਲ ਹੁੰਦਾ ਹੈ, ਸਤਲੁਜ ਔਰ ਬਿਆਸ। ਇਹਨਾਂ ਦੋਨਾਂ ਦਰਿਆਵਾਂ ਦਾ ਪਾਣੀ ਇਕੱਠਾ ਹੋ ਕੇ ਫਿਰੋਜ਼ਪੁਰ ਵਾਲੀ ਸਾਈਡ ਨੂੰ ਛੱਡਿਆ ਜਾਂਦਾ ਹੈ ਤੇ ਸਰਕਾਰ ਵੀ ਤੇ ਆਮ ਲੋਕ ਵੀ ਕਹਿ ਦਿੰਦੇ ਆ ਕਿ ਦਰਿਆ 'ਚ ਪਾਣੀ ਆ ਗਿਆ। ਦਰਿਆ ਨਹੀਂ, ਹਰੀਕੇ ਹੈੱਡਵਰਕਸ ਤੋਂ ਲੈ ਕੇ ਫਿਰੋਜ਼ਪੁਰ ਤੱਕ ਜਿੰਨੀਆਂ ਵੀ ਜ਼ਮੀਨਾਂ ਨੇ, ਉਹ ਲੋਕਾਂ ਦੀਆਂ ਆਪਣੀਆਂ ਮਾਲਕੀ ਨੇ ਔਰ ਮਾਲਕੀ ਜ਼ਮੀਨਾਂ ਦੇ ਵਿੱਚ ਪਾਣੀ ਆਉਣ ਦੇ ਕਾਰਨ ਸਾਡੇ ਇਲਾਕੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਹੋਈ ਹੈ, ਪਸ਼ੂਆਂ ਦਾ ਚਾਰਾ ਖਰਾਬ ਹੋਇਆ, ਪਸ਼ੂ ਧਨ ਖਰਾਬ ਹੋਇਆ, ਮਸ਼ੀਨਰੀ ਖਰਾਬ ਹੋਈ, ਲੋਕਾਂ ਦੇ ਘਰ ਖਰਾਬ ਹੋਏ। ਜਿੱਥੇ ਇੰਨੇ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ, ਉੱਥੇ ਸਾਡੇ ਨਾਲ ਪੂਰਾ ਪੰਜਾਬ ਕੀ, ਪੂਰਾ ਭਾਰਤ, ਵੱਖ-ਵੱਖ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, NGO ਨੇ ਆ ਕੇ ਸਾਡੇ ਇਲਾਕੇ ਦੇ ਵਿੱਚ ਸੇਵਾ ਕੀਤੀ ਆ। ਅੱਜ ਸਾਡੇ ਕੋਲ ਪਿੰਡ ਮਹਿਲਾਂ ਚੌਂਕ, ਜ਼ਿਲ੍ਹਾ ਸੰਗਰੂਰ ਤੋਂ ਬਾਈ ਜੀ ਹੁਣੀ ਸਰਪੰਚ ਸਾਹਿਬ ਦੇ ਨਾਲ ਜਿੰਨੀ ਵੀ ਪਿੰਡ ਦੀ ਟੀਮ ਆ, ਸਾਰਿਆਂ ਨੇ ਪਹੁੰਚ ਕੇ 12 ਲੱਖ ਰੁਪਏ ਦੇ ਕਰੀਬ ਦਾ ਇਹ ਬੀਜ, ਇੱਕ ਇੱਕ ਤੋੜਾ ਇਹਨਾਂ ਨੇ ਬੀਜ ਦਿੱਤਾ ਤੇ ਨਾਲ ਇੱਕ ਇੱਕ ਏਕੜ ਨੂੰ 1000 ਰੁਪਏ ਡਾਈ ਦਾ ਦਿੱਤਾ। ਇਹਨਾਂ ਨੇ ਪਹਿਲਾਂ ਜੱਲੋ ਕੇ, ਉਸ ਤੋਂ ਬਾਅਦ ਗੱਗੜ ਚੱਕ ਦੇ ਕੁਝ ਘਰ ਕਵਰ ਕੀਤੇ ਆ, ਉਸ ਤੋਂ ਬਾਅਦ ਮਾਸ਼ੀ ਕੇ ਪੂਰਾ ਪਿੰਡ ਇਹਨਾਂ ਨੇ ਕਵਰ ਕੀਤਾ, ਤੰਨਾ ਬੱਗਾ, ਬੋਤਲ ਬੱਗਾ ਤੇ ਘੁੱਲੇ ਵਾਲਾ। ਇਹਨਾਂ ਪਿੰਡਾਂ ਦੇ ਵਿੱਚ ਤਕਰੀਬਨ 12-13 ਲੱਖ ਰੁਪਏ ਦਾ ਸਮਾਨ ਜਿਹੜਾ ਵੰਡਿਆ ਗਿਆ ਤੇ ਹਜ਼ਾਰ ਹਜ਼ਾਰ ਰੁਪਏ ਸਾਰਿਆਂ ਨੂੰ ਨਾਲ ਜਿਹੜਾ ਪ੍ਰਤੀ ਕਿੱਲਾ ਨਗਦ ਦਿੱਤਾ। ਜੇ ਕਿਸੇ ਦੀ 7 ਕਿੱਲੇ ਪੈ ਜ਼ਮੀਨ ਸੀ, ਉਹਨੂੰ ਸੱਤ ਬੈਗ ਬੀਜ ਦੇ ਤੇ 7000 ਰੁਪਏ ਨਾਲ ਦਿੱਤਾ ਗਿਆ। ਅਸੀਂ ਸਮੁੱਚੇ ਇਲਾਕੇ ਵੱਲੋਂ ਪਿੰਡ ਮਹਿਲਾਂ ਚੌਂਕ ਦੀ ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਇਹਨਾਂ ਨੂੰ ਤਰੱਕੀਆਂ ਬਖਸ਼ੋ, ਇਹਨਾਂ ਦੇ ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਤੇ ਸਾਡੇ ਇਲਾਕੇ ਦੀ ਵੀ ਚੜ੍ਹਦੀ ਕਲਾ ਰੱਖੋ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਜਿਹੜੀ ਮੁਸੀਬਤ ਆ ਉਹ ਨਾ ਆਵੇ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।